ਪੁਰਾਣੀਆਂ ਫਿਲਮਾਂ ਦੇ ਵਿੱਚ ਜਤਿੰਦਰ ਤੇ ਦੋਧਰ ਪਟਿਆਲੇ ਤੋਂ ਹਰਵਿੰਦਰ ਆਪਣੇ ਕੋਲ croatia ਵਿੱਚ ਬਾਜੀ ਮਾਰ ਗਿਆ ਜੀ। ਇਹਨਾਂ ਨੇ ਵੀਜ਼ਾ ਲੈ ਲਿਆ ਆਪਣੇ ਕੋਲ croatia ਦਾ। ਬਹੁਤ ਬਹੁਤ ਮੁਬਾਰਕਾਂ ਹਰਵਿੰਦਰ।
ਤੁਹਾਨੂੰ ਵੀ ਸਰ ਬਹੁਤ ਬਹੁਤ ਮੁਬਾਰਕਾਂ।
ਪਹਿਲਾਂ ਤਾਂ ਤੈਨੂੰ, ਤੇਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। croatia ਦਾ ਇਹਨਾਂ ਨੇ ਵੀਜ਼ਾ ਲਿਆ ਤੇ ਵੀਜ਼ਾ ਵੀ ਇਹ ਦੱਸਣਗੇ ਕਿੰਨੇ ਟਾਈਮ ਚ ਲਿਆ, ਕਿੱਦਾਂ ਦੀ ਇਹਨਾਂ ਨੂੰ ਸਰਵਿਸ ਲੱਗੀ। ਪਹਿਲਾਂ ਤਾਂ ਮੈਂ ਇਹ ਗੱਲ ਕਹਿ ਦੇਣਾ ਚਾਹੁੰਦਾ ਕਿ ਜੋ ਵੀ ਆ ਸੱਚ ਆਪਣਾ, ਜੋ ਵੀ ਤੁਹਾਨੂੰ ਫੀਲ ਹੋਇਆ ਸੈਵਨ ਸੀਜ਼ ਆ ਕੇ, ਜਿਵੇਂ ਜਿਵੇਂ ਤੁਹਾਡਾ ਪ੍ਰੋਸੈਸ ਚੱਲਿਆ, ਉਹ ਸਾਰਾ ਦੱਸੋ, ਤਾਂ ਕਿ ਪਤਾ ਕੀ ਆ, ਤੁਹਾਡੇ ਨਾਲ ਕਈਆਂ ਨੂੰ ਇਹ ਪਤਾ ਲੱਗ ਜਾਵੇ ਸੱਚ ਕੀ ਆ ਤੇ ਕਿਵੇਂ ਹੁੰਦਾ।
ਹਾਂਜੀ ਸਰ, ਜ਼ਰੂਰ। ਬਿਲਕੁਲ ਸਰ, ਬਿਲਕੁਲ ਸਰ।
ਤੁਸੀਂ ਸਾਰੇ ਰਿਲੇਟ ਕਰਦੇ ਹੁੰਦੇ ਹੋ। ਮੈਂ ਤਾਂ ਕਹਿਣਾ ਰਹਿਣਾ, ਜਦੋਂ ਇੱਕ ਕੈਂਡੀਡੇਟ ਜਿਹਨੇ ਸਰਵਿਸ ਲਈ ਆ, ਉਹ ਕਿਵੇਂ ਲਈ, ਕਿੱਦਾਂ ਫੀਲ ਹੋਇਆ, ਕਿਵੇਂ ਕਿਵੇਂ ਉਹਦਾ ਪ੍ਰੋਸੈਸ ਗਿਆ, ਉਹ ਜਦੋਂ ਦੱਸਦਾ ਤੁਸੀਂ ਰਿਲੇਟ ਕਰਦੇ ਹੋ, ਜਿਵੇਂ ਤੁਸੀਂ ਕੀਤਾ ਸੀ।
ਹਾਂਜੀ ਸਰ, ਬਿਲਕੁਲ ਜੀ, ਬਿਲਕੁਲ ਸਰ।
ਠੀਕ ਹੈ ਨਾ? ਤੁਸੀਂ ਇਦਾਂ ਹੀ ਦੂਜਿਆਂ ਨੂੰ ਵੀ ਆਪਾਂ ਰਸਤਾ ਦਿਖਾਣਾ ਕਿ ਸਹੀ ਰਸਤਾ ਕੀ ਹੈ।
ਬਿਲਕੁਲ ਸਰ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤੁਹਾਡੇ ਵੀਜ਼ੇ ਦੀਆਂ, croatia ਦੇ ਵੀਜ਼ੇ ਦੀ, schengen ਕੰਟਰੀ ਦੀਆਂ।
ਤੁਹਾਨੂੰ ਸਰ ਬਹੁਤ ਬਹੁਤ ਮੁਬਾਰਕਾਂ ਜੀ।
ਪਹਿਲਾਂ ਤਾਂ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ schengen ਦੇ ਵਿੱਚ ਆ ਗਿਆ, ਉੱਥੇ ਕੂਨਾ ਚੱਲਦਾ ਜਾਂ ਯੂਰੋ ਚੱਲਦਾ। ਬਾਕੀ ਆਪਣੀ ਸਟੋਰੀ ਦੱਸਣਗੇ। ਦੱਸੋ ਜੀ ਹਰਵਿੰਦਰ, ਕਿੱਦਾਂ ਲੱਗਿਆ?
ਹਾਂ ਸਰ, ਫਸਟ ਟਾਈਮ ਮੈਂ ਤੁਹਾਡੇ ਇੰਸਟਾ ਰੀਲਸ ਦੇਖੀ ਸੀ ਅਗਸਤ ਮੰਥ ਦੇ ਵਿੱਚ, ਦੋ ਹਜ਼ਾਰ ਤੇਈ ਦੇ ਵਿੱਚ।
ਦੋ ਹਜ਼ਾਰ ਤੇਈ ਚ?
ਹਾਂਜੀ, ਦੋ ਹਜ਼ਾਰ ਤੇਈ ਦੇ ਵਿੱਚ। ਬਟ ਉਸ ਟਾਈਮ ਮੈਂ ਜਦੋਂ ਗੂਗਲ 'ਤੇ ਚੈੱਕ ਕੀਤਾ croatia ਬਾਰੇ, ਮੈਨੂੰ ਇਹ ਨਹੀਂ ਪਤਾ ਸੀ ਸਰ ਵਰਲਡ ਵਿੱਚ croatia ਹੈ ਕਿੱਥੇ ਹੈ। ਜਦੋਂ ਫਸਟ ਟਾਈਮ ਮੈਨੂੰ ਪਤਾ ਲੱਗਾ ਕਿ ਸਰ croatia europe ਦੇ ਵਿੱਚ ਹੈ।
ਅੱਛਾ, ਠੀਕ ਹੈ।
ਆਫਟਰ then ਮੈਂ ਸਰ ਗੂ ਹਾਂਜੀ ਹਾਂਜੀ ਸਰ, ਕਿ croatia ਵੀ ਹੈ ਕੋਈ ਵਰਲਡ ਦੇ ਵਿੱਚ ਕੰਟਰੀ।
ਅਗਸਤ ਦੋ ਹਜ਼ਾਰ ਤੇਈ ਦੇ ਵਿੱਚ ਪਤਾ ਲੱਗਿਆ ਤੁਹਾਨੂੰ? ਠੀਕ ਹੈ, ਜਦ ਕਿ ਉਹ ਜਨਵਰੀ ਦੇ ਵਿੱਚ ਆ ਚੁੱਕਿਆ ਸੀਗਾ।
ਹਾਂਜੀ, ਆ ਚੁੱਕਾ ਸੀਗਾ ਸਰ।
ਹੂੰ
ਆਫਟਰ then ਮੈਂ ਗੂਗਲ 'ਤੇ ਨਾਲ ਦੇ ਨਾਲ ਉਹਨੇ ਕਰੰਸੀ ਚੈੱਕ ਕੀਤੀ ਕਿ ਕਰੰਸੀ ਕੀ ਹੈ croatia ਦੀ। ਸਰ ਮੈਂ ਜਦੋਂ ਚੈੱਕ ਕੀਤਾ ਤਾਂ ਉੱਥੇ ਸੀਗਾ kuna, only eleven and twelve rupees in Indian.
Actually ਉਹ ਗੂਗਲ ਦੇ ਵਿੱਚ ਅਪਡੇਸ਼ਨ ਨਹੀਂ ਹੋਈ ਸੀਗੀ। ਯੂਰੋ ਤਾਂ ਇੱਕ ਜਨਵਰੀ ਦੋ ਹਜ਼ਾਰ ਤੇਈ ਤੋਂ ਚੱਲਣੇ ਸ਼ੁਰੂ ਹੋ ਗਏ ਸੀ, ਪਰ ਗੂਗਲ ਦੇ ਵਿੱਚ ਉਹ ਕੂਨਾ ਹੀ ਸ਼ੋਅ ਕਰੀ ਜਾਂਦਾ ਸੀ। ਜਦੋਂ ਤੁਸੀਂ YouTube ਦੇ ਵਿੱਚ ਅਪਡੇਸ਼ਨ ਦੇਖਦੇ ਹੋ ਵੀ ਉੱਥੇ ਯੂਰੋ ਚੱਲਣ ਲੱਗ ਗਏ, ਉਹ ਬਾਅਦ ਚੋਂ ਦੇਖਿਆ।
ਹਾਂਜੀ ਸਰ, ਹਾਂਜੀ ਹਾਂਜੀ ਸਰ।
ਹਾਂਜੀ, ਉਹ ਕਿਵੇਂ ਪਤਾ ਲੱਗਿਆ ਫਿਰ?
ਉਸ ਤੋਂ ਬਾਅਦ ਮੈਂ ਚਲੋ ਇੱਕ ਦੋ ਵਾਰ ਹੋਰ ਗੱਲ ਹੋਈ ਮੇਰੀ ਕਿਸੇ ਮੁੰਡੇ ਨਾਲ, ਉਹ ਕਹਿੰਦਾ ਕਿ croatia ਕੰਟਰੀ ਚਲੋ ਬਹੁਤ ਟ੍ਰੈਂਡਿੰਗ ਦੇ ਵਿੱਚ ਹੈ, ਕਿ ਤੁਸੀਂ ਦੇਖ ਲਓ ਟਰਾਈ ਕਰਕੇ ਤੁਹਾਡਾ ਬਣਦਾ।
ਹੂੰ
ਮੈਂ ਕਿਹਾ ਕਿ ਨਹੀਂ ਹਲੇ ਕਿ ਮੇਰਾ।
croatia ਵੀ ਟ੍ਰੈਂਡਿੰਗ 'ਚ ਆ ਤੇ ਚੱਲਦਾ ਵੀ ਸੈਵਨ ਸੀਜ਼ ਕੋਲੋਂ ਟ੍ਰੈਂਡਿੰਗ 'ਚ ਆ, ਤੇ ਤਾਂ ਹਾਂਜੀ ਫਿਰ ਪਤਾ ਲੱਗਿਆ ਫਿਰ।
ਹਾਂਜੀ ਹਾਂਜੀ ਸਰ। ਤੇ ਸਰ ਉਸ ਤੋਂ ਬਾਅਦ ਮੈਂ ਚਲੋ ਦੁਬਾਰਾ ਗੂਗਲ ਚੈੱਕ ਕੀਤਾ ਤੇ ਮੈਨੂੰ ਫਿਰ ਉਹਨੇ ਕਰੰਸੀ ਉਹੀ ਸ਼ੋਅ ਕੀਤੀ ਦੁਬਾਰਾ, ਕੋਨਾ ਹੀ।
ਅੱਛਾ,
ਹਾਂਜੀ, ਤੇ ਉਸ ਤੋਂ ਬਾਅਦ ਸਰ ਮੈਨੂੰ ਜਦੋਂ ਕਨਫਰਮ ਹੋਇਆ, ਰੀਕਨਫਰਮ ਕੀਤਾ, ਮੈंने YouTube ਤੋਂ ਬਲੌਗਸ ਚੈੱਕ ਕੀਤੇ ਮੈंने ਮੁੰਡਿਆਂ ਦੇ ਜੋ croatia ਆਲਰੇਡੀ ਬੈਠੇ ਸੀਗੇ।
ਓਕੇ, ਠੀਕ ਹੈ।
ਹਾਂਜੀ, ਉਹ ਕਹਿੰਦੇ ਕਿ ਯੂਰੋ ਚੱਲਦਾ ਇੱਥੇ, ਯੂਰੋ ਦਾ ਪ੍ਰਾਈਸ ਵੀ ਬਹੁਤ ਹਾਈ ਸੀਗਾ ਉਸ ਟਾਈਮ, ਅਰਾਊਂਡ ਅੱਸੀ ਅੱਠ ਉਨਾਸੀ
ਹਾਂ, ਮੈਂ ਤੁਹਾਨੂੰ ਪਹਿਲਾਂ ਆਪਣੀ ਗੱਲ ਹੋਈ।
ਸਰ।
ਹਾਂਜੀ,
ਹਾਂਜੀ, ਉਸ ਤੋਂ ਬਾਅਦ ਹੀ ਮੈਂ ਤੁਹਾਨੂੰ Preet Sekhon ਸਰ ਨਾਲ ਕੰਟੈਕਟ ਕੀਤਾ, ਉਹਨਾਂ ਨੂੰ ਮੈਸੇਜ ਕੀਤਾ ਇੰਸਟਾ ਤੇ, ਨਾਲ ਦੇ ਨਾਲ ਰਿਪਲਾਈ ਕੀਤਾ ਮੈਨੂੰ ਬਹੁਤ ਵਧੀਆ, ਤੇ ਇਹਨਾਂ ਨੇ ਚਲੋ ਮੈਨੂੰ ਦੱਸਤਾ। ਬਟ ਉਸ ਟਾਈਮ ਮੇਰੇ ਕੋਲ ਡਾਕੂਮੈਂਟ ਨਹੀਂ ਸੀ ਪ੍ਰੋਪਰ ਮੇਰੀ ਡਿਗਰੀ ਦੇ, ਮੇਰੀ ਡਿਗਰੀ ਚੱਲ ਰਹੀ ਸੀ ਉਸ ਟਾਈਮ।
ਅੱਛਾ, ਦੋ ਹਜ਼ਾਰ ਤੇਈ ਦੇ ਵਿੱਚ ਤੁਸੀਂ ਪਹਿਲੀ ਵਾਰੀ ਗੱਲ ਕੀਤੀ ਸੀ?
ਹਾਂਜੀ ਸਰ, ਹਾਂਜੀ ਸਰ, ਤੁਹਾਡੇ ਨਾਲ ਦੋ ਹਜ਼ਾਰ ਤੇਈ 'ਚ ਮੇਰੀ ਅਗਸਤ ਮਹੀਨੇ ਵਿੱਚ ਸਤਾਰਾਂ ਅਗਸਤ ਨੂੰ ਗੱਲ ਹੋਈ ਸੀ ਫਸਟ ਟਾਈਮ।
ਅੱਛਾ, ਇੱਕ ਗੱਲ ਹੋਰ ਇੱਥੇ ਕਲੀਅਰ ਕਰ ਰਿਓ ਵੀ ਜਦੋਂ ਸਤਾਰਾਂ ਅਗਸਤ ਨੂੰ ਤੁਸੀਂ ਸਾਨੂੰ ਫੋਨ ਕੀਤਾ, ਅਸੀਂ ਤੁਹਾਨੂੰ ਇਨਫੋਰਮੇਸ਼ਨ ਦਿੱਤੀ, ਸਾਡੇ ਵੱਲੋਂ ਕਦੇ ਬੈਕ ਕਾਲ ਗਈ ਤੁਹਾਨੂੰ?
ਹਾਂਜੀ ਸਰ। ਨਹੀਂ ਨਹੀਂ ਸਰ, ਬਿਲਕੁਲ ਵੀ ਨਹੀਂ। ਮੈਂ ਤੁਸੀਂ ਸਰ ਮੈਨੂੰ ਪ੍ਰੋਪਰ ਇਨਫੋਰਮੇਸ਼ਨ ਦਿੱਤੀ।
ਤੁਸੀਂ ਕਿਸੇ ਹੋਰ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਇੱਕ ਵਾਰੀ ਫੋਨ ਕਰਕੇ ਤਾਂ ਦੇਖੋ, ਪੰਜਾਹ ਵਾਰੀ ਤੁਹਾਨੂੰ ਬੈਕ ਕਾਲ ਆ ਜਾਣੀ ਹੈ, ਹਾਂਜੀ ਕੀ ਸੋਚਿਆ ਜੀ, ਕੀ ਬਣਿਆ ਜੀ।
ਹਾਂਜੀ ਸਰ, ਬਿਲਕੁਲ ਸਰ, ਬਿਲਕੁਲ। ਮੈਂ ਕੀਤਾ ਵੀ ਸੀ ਸਰ ਆਲਰੇਡੀ ਵਿਜ਼ਿਟ, ਬਟ ਮੈਨੂੰ ਬਹੁਤ ਕਾਲਸ ਆਈਆਂ, ਸਰ ਤੁਸੀਂ ਆਉਂਦੇ ਨਹੀਂ, ਤੁਸੀਂ ਜਲਦੀ ਆਓ, ਬਟ ਮੇਰਾ ਪ੍ਰੋਸੈਸ ਨਹੀਂ ਮੈਂ ਸਟਾਰਟ ਕਰਨਾ ਚਾਹੁੰਦਾ ਸੀ ਬਿਲਕੁਲ ਵੀ, ਕਿਉਂਕਿ ਮੈਂ ਕਨਫਰਮ ਨਹੀਂ ਸੀ।
ਸੈਵਨ ਸੀਜ਼ ਵੱਲੋਂ ਕਦੇ ਤੁਹਾਨੂੰ ਬੈਕ ਕਾਲ ਗਈ?
ਨਹੀਂ ਸਰ, ਬਿਲਕੁਲ ਵੀ ਨਹੀਂ। ਬਸ ਆਪਣੀ ਉਸ ਦਿਨ ਹੀ ਗੱਲ ਹੋਈ ਸਤਾਰਾਂ ਅਗਸਤ ਨੂੰ।
ਅਸੀਂ ਤਾਂ ਆਪ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ, ਜਿਨ੍ਹਾਂ ਦਾ ਲਿਖਿਆ ਉਹ ਆਉਣ ਤੇ ਸੋ ਇੱਥੋਂ ਰਾਜੀ ਜਾਣ। ਅਸੀਂ ਕਦੇ ਵੀ ਕਿਸੇ ਨੂੰ ਕੰਪੈਲ ਨਹੀਂ ਕਰਦੇ, ਤੁਸੀਂ ਅਪਲਾਈ ਕਰੋ। ਅਸੀਂ ਕਿਸੇ ਨੂੰ ਬੈਕ ਕਾਲ ਜ਼ਿਆਦਾ ਨਹੀਂ ਕਰਦੇ। ਜੇ ਕੋਈ ਉਹਨਾਂ ਦਾ ਕਨਸੈਪਟ ਜਾਂ ਉਹਨਾਂ ਦੀ ਕੋਈ ਸੋਚ ਰਹਿ ਗਈ ਹੋਵੇ, ਜਿਹੜਾ ਕੋਈ ਸਵਾਲ ਰਹਿ ਗਿਆ ਹੋਵੇ ਕਿ ਵੀ ਹਾਂਜੀ ਮਨ ਦੇ ਵਿੱਚ ਕਈ ਵਾਰੀ ਕਾਉਂਸਲਿੰਗ ਕਰਕੇ ਕਈ ਚੀਜ਼ਾਂ ਰਹਿ ਜਾਂਦੀਆਂ, ਉਹ ਕਨਸੈਪਟ ਕਲੀਅਰ ਕਰ ਦਿੰਦੇ ਆ, ਪਰ ਅਸੀਂ ਕਿਸੇ ਨੂੰ ਦੁਬਾਰਾ ਆਓ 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 ਧੱਕਾ ਨਹੀਂ ਕਰਦੇ।
ਹਾਂਜੀ ਸਰ। ਨਹੀਂ ਨਹੀਂ ਸਰ, ਬਿਲਕੁਲ ਵੀ ਮੈਨੂੰ ਨਾ ਕੋਈ ਕਾਲ ਆਈ, ਨਾ ਕੋਈ WhatsApp ਤੇ ਮੈਸੇਜ, ਕੋਈ ਇੰਸਟਾ ਤੇ ਮੈਸੇਜ ਵੀ ਨਹੀਂ ਆਇਆ ਕਿ ਸਰ ਤੁਸੀਂ ਵਿਜ਼ਿਟ ਨਹੀਂ ਕੀਤਾ, ਤੁਸੀਂ ਗੱਲ ਕੀਤੀ ਸੀਗੀ, ਬਿਲਕੁਲ ਵੀ।
ਹੂੰ ਠੀਕ ਹੈ ਜੀ, ਸ਼ੁਕਰ ਹੈ ਪਰਮਾਤਮਾ ਦਾ।
ਆ ਹਾਂਜੀ ਸਰ, ਆਫਟਰ then ਮੈਨੂੰ ਡਾਕੂਮੈਂਟ ਰਿਸੀਵ ਹੋ ਗਏ, ਮੇਰੀ ਡਿਗਰੀ ਮਿਲ ਗਈ ਸਰ ਮੈਨੂੰ ਕਾਲਜ ਤੋਂ।
ਹਾਂਜੀ ਠੀਕ ਹੈ।
ਮੈਂ ਤੁਹਾਡੇ ਕੋਲ ਫੈਬ ਦੇ ਵਿੱਚ ਵਿਜ਼ਿਟ ਕੀਤਾ ਦੋ ਹਜ਼ਾਰ ਚੌਵੀ ਦੇ ਵਿੱਚ, ਫਸਟ ਟਾਈਮ ਆਪਣੇ ਪੇਰੈਂਟਸ ਨਾਲ ਆਇਆ ਸੀ।
ਅੱਛਾ, ਅਗਸਤ ਤੋਂ ਲੈ ਕੇ ਫਰਵਰੀ ਤੱਕ ਤੁਸੀਂ ਸਾਨੂੰ ਦੇਖੀ ਜਾ ਰਹੇ ਸੀ, ਸਾਡੀ ਅੱਜ ਫੋਲੋ ਕੀਤਾ ਹੋਇਆ ਸੀ।
ਹਾਂਜੀ ਸਰ, ਮੈਂ ਡੇਲੀ ਤੁਹਾਡੀ, ਹਾਂਜੀ ਸਰ, ਰੀਲਾਂ ਦੇਖਦਾ ਸੀਗਾ ਇੰਸਟਾ ਤੇ,
ਕਈਆਂ ਨੇ ਤੁਹਾਡੇ ਦੇਖਣੇ ਆ ਵੀ ਉਹ ਵੀ ਸਾਨੂੰ ਸਾਲ ਸਾਲ ਤੋਂ ਫੋਲੋ ਕਰਦੇ ਆ।
ਤੇ ਮੈਨੂੰ ਬੜਾ ਵਧੀਆ ਲੱਗਦਾ ਸੀ ਲੋਕਾਂ ਨੇ ਰਿਵਿਊ ਦੇ ਕੇ ਹਾਂ ਸਰ ਬੜਾ ਵਧੀਆ ਕੰਮ ਕਰ ਰਹੇ ਨੇ Preet Sekhon ਸਰ, ਕਿ ਮੈਨੂੰ ਵੀ ਜਾਣਾ ਚਾਹੀਦਾ ਇੱਕ ਵਾਰ, ਐਟਲੀਸਟ ਮੈਂ ਗੱਲ ਤਾਂ ਕਰਕੇ ਵੀ ਹਾਂ ਕਿੱਦਾਂ ਦਾ ਪ੍ਰੋਸੈਸ ਹੈ, ਕੀ ਟਾਈਮਿੰਗ ਰਹੇਗੀ ਆਪਣੀ A to Z process.
ਹੂੰ ਹੂੰ ਜੀ ਜੀ ਜੀ
ਸਰ ਮੈਂ ਫੈਬ ਦੇ ਵਿੱਚ ਆਇਆ ਤੇ ਤੁਹਾਡੇ ਨਾਲ ਗੱਲ ਕੀਤੀ, ਅਸੀਂ ਬੈਠੇ ਆਰਾਮ ਨਾਲ ਗੱਲਬਾਤ ਹੋਈ ਸਾਰੀ, ਬਟ ਉਸ ਟਾਈਮ ਮੇਰੇ ਲਈ ਥੋੜ੍ਹੇ ਡਾਕੂਮੈਂਟ ਹੋਰ ਪੈਂਡਿੰਗ ਸੀਗੇ ਮੇਰੇ ਸਰ।
ਜੀ ਹੂੰ
ਪੀਸੀਸੀ ਮੇਰੇ ਰੈਡੀ ਹੁਣ ਥੋੜ੍ਹਾ ਟਾਈਮ ਲੱਗ ਗਿਆ। ਉਸ ਤੋਂ ਬਾਅਦ ਸਰ ਮੈਂ ਤੁਹਾਡੇ ਕੋਲ ਸਤਾਈ ਮਾਰਚ ਨੂੰ ਵਿਜ਼ਿਟ ਕੀਤਾ ਤੇ ਮੈਂ ਹਾਂਜੀ ਮੈਂ ਆਪਣੇ ਡਾਕੂਮੈਂਟ ਤੁਹਾਡੇ ਕੋਲ ਅਪਲਾਈ ਕੀਤੇ, ਤੁਸੀਂ ਮੈਨੂੰ ਬੜਾ ਵਧੀਆ ਸਮਝਾਇਆ ਤਰੀਕੇ ਨਾਲ ਕਿ ਇੱਦਾਂ ਇੱਦਾਂ ਹੋਣਾ ਸਾਰਾ ਕੁਝ, ਤੁਸੀਂ ਤਿਆਰ ਰਹਿਣਾ।
ਹੂੰ ਅੱਛਾ, ਉਦੋਂ ਤੁਹਾਡੇ ਨਾਲ ਦੇ ਕਿਸੇ ਪਿੰਡ ਵਾਲੇ ਨੇ ਤਾਂ ਸਾਡੇ ਨਾਲ ਕੀਤਾ ਸੀਗਾ ਸਕੈਮ ਜਿਹਾ, ਉਹ ਦੋ ਬੰਦੇ ਜਿਹੜੇ ਬੈਕਆਊਟ ਕਰ ਗਏ ਸੀਗੇ।
ਹਾਂਜੀ ਸਰ, ਹਾਂਜੀ, ਉਸ ਤੋਂ ਪਹਿਲਾਂ ਹੀ
ਹਾਂ ਹਾਂ, ਉਸ ਤੋਂ ਪਹਿਲਾਂ ਹੀ।
ਸਰ ਮੇਰੀ ਗੱਲਬਾਤ ਹੋਈ ਸਾਰੀ, ਆਪਾਂ ਬੜੀ ਵਧੀਆ ਗੱਲ ਕੀਤੀ, ਤੁਸੀਂ ਮੈਨੂੰ ਬਹੁਤ ਚੰਗੀ ਤਰ੍ਹਾਂ ਸਮਝਾਇਆ ਤੇ ਮੈਨੂੰ ਪੂਰੀ ਤਸੱਲੀ ਦਿੱਤੀ ਕਿ ਤੁਹਾਡਾ ਵੀਜ਼ਾ ਲੱਗ
ਮੈਂ ਇਹਨਾਂ ਤੋਂ ਐਡਵਾਂਸ ਨਹੀਂ ਲਿਆ ਕਿਉਂਕਿ ਇਹਨਾਂ ਨਾਲ ਕਮਿਟਮੈਂਟ ਕੀਤੀ ਹੋਈ ਸੀ ਵੀ ਤੁਹਾਡੇ ਤੋਂ ਐਡਵਾਂਸ ਨਹੀਂ ਲੈਣਾ।
ਕੀ ਰੀਜ਼ਨ ਕੀ ਹੈ ਐਡਵਾਂਸ ਲੈਣ ਦਾ।
ਹਾਂ, ਹੁਣ ਤੁਹਾਡੇ ਨਾਲ ਵੀ ਤਾਂ ਇੱਕ ਬੰਦਾ ਹੈਗਾ ਵਾ ਜਿਹੜਾ ਪੇਮੈਂਟ ਨਹੀਂ ਦੇ ਰਿਹਾ, ਤੰਗ ਕਰ ਰਿਹਾ, ਪਰੇਸ਼ਾਨ ਕਰ ਰਿਹਾ।
ਹਾਂਜੀ ਸਰ, ਹਾਂਜੀ ਸਰ,
ਚਲੋ ਕੋਈ ਗੱਲ ਨਹੀਂ, ਪਰਮਾਤਮਾ ਉਹਨੂੰ ਵੀ ਭਲੀ ਬਖਸ਼ੇ, ਛੇਤੀ ਛੇਤੀ ਆਓ ਜਾਓ, ਆਪਣਾ ਲਾਈਫ ਬਣਾਓ, ਹਨਾ।
ਬਿਲਕੁਲ ਸਰ, ਬਿਲਕੁਲ। ਤੁਸੀਂ ਦੱਸ ਸਕਦੇ ਤੁਹਾਡਾ ਵੀਜ਼ਾ ਲੱਗਣਾ ਹੀ ਲੱਗਣਾ, ਤੁਹਾਨੂੰ ਬਸ ਵੇਟ ਕਰਨਾ ਪੈਣਾ six to seven month around ਤੇ ਰੁਕਣਾ ਪੈਣਾ।
ਹਾਂ, ਇੱਕ ਸੌ ਅੱਸੀ ਵਰਕਿੰਗ ਡੇ ਤੁਹਾਨੂੰ ਵੇਟ ਕਰਨੀ ਪੈਣੀ।
ਹਾਂਜੀ ਸਰ, ਬਿਲਕੁਲ ਸਰ, ਬਿਲਕੁਲ।
ਫਿਰ ਕਿੰਨਾ ਟਾਈਮ ਲੱਗਿਆ ਟੋਟਲ?
ਸਰ ਮੈਨੂੰ ਲੱਗਦਾ ਕਿ ਮੈਂ ਛੇ ਮਹੀਨਿਆਂ ਤੋਂ ਪਹਿਲਾਂ ਹੀ ਵੀਜ਼ਾ ਲੈ ਲਿਆ ਆਪਣਾ, ਬਿਲਕੁਲ ਹੀ। ਮੈਨੂੰ ਆਪ ਨਹੀਂ ਯਕੀਨ ਕਿ ਸਰ ਮੇਰਾ ਵੀਜ਼ਾ ਇੰਨੀ ਜਲਦੀ ਆ ਗਿਆ।
ਕਿੰਨੀ ਤਰੀਕ ਨੂੰ ਤੁਸੀਂ ਅਪਲਾਈ ਕੀਤਾ ਸੀ?
ਸਰ ਸਤਾਈ ਮਾਰਚ ਨੂੰ ਮੈਂ ਅਪਲਾਈ ਕੀਤਾ ਸੀ, ਚੌਵੀ ਅਪ੍ਰੈਲ ਨੂੰ ਮੇਰਾ ਆਫਰ ਲੈਟਰ ਆ ਗਿਆ ਸੀ ਟਾਈਮ ਤੋਂ ਪਹਿਲਾਂ।
ਅੱਛਾ ਜੀ, ਦੇਖੋ ਜੀ, ਅਸੀਂ ਇਹਦੇ ਵਿੱਚ ਪਬਲਿਕ ਹੌਲੀਡੇਜ਼ ਵੀ ਲੰਘੀਆਂ ਨੇ ਤੇ ਈਵਨ croatia ਦੇ ਵਿੱਚ ਵੀਹ ਪੱਚੀ ਦਿਨ ਦੀਆਂ ਹੌਲੀਡੇਜ਼ ਵੀ ਸੀਗੀਆਂ, ਉਹਦੇ ਦੌਰਾਨ ਵੀ ਇਹਨਾਂ ਦਾ ਵੀਜ਼ਾ ਚਾਰ ਤੋਂ ਪੰਜ ਮਹੀਨਿਆਂ ਦੇ ਵਿੱਚ ਆਪਾਂ ਕਰਾਤਾ। ਸਮ ਟਾਈਮ ਕੋਈ ਚੀਜ਼ਾਂ ਜਦੋਂ ਉੱਥੋਂ ਦੀ ਪੁਲਿਸ ਵੱਲੋਂ ਵੈਰੀਫਿਕੇਸ਼ਨਾਂ ਵਾਰ-ਵਾਰ ਕਰੀ ਜਾਂਦੇ, ਲੇਟ ਵੀ ਹੋ ਜਾਂਦਾ, ਪਰ ਸਾਡੀ ਕੋਸ਼ਿਸ਼ ਹੁੰਦੀ ਆ ਜਲਦੀ ਤੋਂ ਜਲਦੀ ਵੀਜ਼ਾ ਕਰਾ ਕੇ। ਅਸੀਂ ਤਾਂ ਜਿਵੇਂ ਕਹਿੰਦੇ ਚੋਰ ਨਾਲ ਪੰਡ ਕਾਹਲੀ, ਅਸੀਂ ਤਾਂ ਤੁਹਾਡੇ ਨਾਲੋਂ ਵੱਧ ਕਾਹਲੇ ਹੁੰਦੇ ਆ ਤੁਹਾਨੂੰ ਭੇਜਣ ਦੇ ਵਿੱਚ।
ਹਾਂਜੀ ਸਰ, ਬਿਲਕੁਲ ਜੀ।
ਤੇ ਇਹਨਾਂ ਨੇ ਵੇਟ ਕੀਤੀ, ਜਿੰਨਾ ਟਾਈਮ ਕਿਹਾ ਸੀ ਉਸ ਤੋਂ ਪਹਿਲਾਂ ਇਹਨਾਂ ਨੂੰ ਵੀਜ਼ਾ ਲੈ ਕੇ ਦਿੱਤਾ ਸੀ, ਪਹਿਲਾਂ ਹੀ ਐਕਸਟਰਾ ਟਾਈਮ ਲੈ ਕੇ ਚੱਲਦੇ ਆ।
ਯੈਸ।
ਠੀਕ ਹੈ। ਤੇ ਅੱਜ ਵੀਜ਼ਾ ਲੈ ਕੇ ਕਿੱਦਾਂ ਮਹਿਸੂਸ ਹੋ ਰਿਹਾ?
ਸਰ ਬਹੁਤ ਵਧੀਆ ਲੱਗ ਰਿਹਾ, ਯਕੀਨ ਨਹੀਂ ਕਿ ਮੇਰਾ ਵੀਜ਼ਾ ਲੱਗ ਗਿਆ। ਤੁਸੀਂ ਜਿੱਦਾਂ ਕਿਹਾ ਸੀ ਬਿਲਕੁਲ ਉਵੇਂ ਹੀ ਸਾਰਾ ਕੁਝ ਹੋਇਆ, ਬਿਲਕੁਲ ਟਾਈਮ ਬਾਏ ਟਾਈਮ, ਕੁਛ ਵੀ ਲੇਟ ਨਹੀਂ ਹੋਇਆ।
ਕਦੇ ਤੁਹਾਨੂੰ ਲਾਰਾ ਜਾਂ ਕੋਈ ਫੋਨ ਕਰਕੇ ਆਹ ਲਿਆਓ ਪੇਮੈਂਟ, ਉਹ ਲਿਆਓ ਪੇਮੈਂਟ,
ਨਹੀਂ ਸਰ ਨਹੀਂ, ਬਿਲਕੁਲ ਕੋਈ ਕਾਲ ਨਹੀਂ ਆਈ, ਕੋਈ ਮੈਸੇਜ ਨਹੀਂ ਆਇਆ। ਬਸ ਤੁਸੀਂ ਕਿਹਾ ਸੀ ਕਿ ਵੀਜ਼ਾ ਲੱਗੂਗਾ, ਤੁਸੀਂ ਉਸ ਦਿਨ ਜਦੋਂ ਪਾਸਪੋਰਟ ਤੁਹਾਡੇ ਹੱਥ 'ਚ ਹੋ ਗਿਆ, ਤੁਸੀਂ ਉਸ ਦਿਨ ਹੀ ਆਏ ਹੋ।
ਚਲੋ, ਕੋਈ ਮੈਡੀਕਲ ਕਰਾਇਆ ਹੋਵੇ, ਕੋਈ ਕਿਸੇ ਦੇ ਤਰੀਕੇ ਦਾ ਅਠਾਸੀ ਸੌ ਰੁਪਏ ਦਾ ਐਗਰੀਮੈਂਟ ਕਰਾਇਆ ਹੋਵੇ, ਦੋ ਸੌ ਰੁਪਈਆ ਅਲੱਗ ਫੀਸ ਲਈ ਹੋਵੇ?
ਨਹੀਂ ਨਹੀਂ ਸਰ, ਬਿਲਕੁਲ ਵੀ ਕੋਈ ਮੈਡੀਕਲ ਨਹੀਂ ਹੋਇਆ। ਨਹੀਂ ਨਹੀਂ ਸਰ, ਕੋਈ ਐਗਰੀਮੈਂਟ ਨਹੀਂ। ਨਹੀਂ ਨਹੀਂ ਸਰ, ਕੋਈ ਮੈਡੀਕਲ ਨਹੀਂ, ਕੋਈ ਐਗਰੀਮੈਂਟ ਨਹੀਂ, ਕੁਛ ਵੀ ਨਹੀਂ।
ਚਲੋ, ਬਿਲਕੁਲ ਕਲੀਅਰ ਸੀਗਾ।
ਬਿਲਕੁਲ ਸਾਰਾ ਕੁਝ ਕਲੀਅਰ ਕੱਟ ਸੀਗਾ ਆਪਣਾ। ਹਾਂਜੀ ਹਾਂਜੀ ਬਿਲਕੁਲ।
ਕਦੇ ਤੁਹਾਨੂੰ ਇਹ ਕਿਹਾ ਹੋਵੇ ਜੀ ਅੱਜ ਵੀਜ਼ਾ ਆ ਜਾਣਾ, ਕੱਲ ਪਰਮਿਟ ਆ ਜਾਣਾ, ਇਦਾਂ ਹੋ ਜਾਣਾ?
ਨਹੀਂ ਨਹੀਂ ਸਰ, ਕੋਈ ਇੱਦਾਂ ਦੀ ਕਾਲ ਨਹੀਂ ਆਪਾਂ ਨੂੰ ਆਈ।
ਜਿੱਦਣ ਦੀ ਡੇਟ ਦਿੱਤੀ ਉਦਣ ਹੀ ਤੁਹਾਡੀ ਸਬਮਿਸ਼ਨ ਹੋਈ।
ਹਾਂਜੀ ਸਰ, ਉਸ ਦਿਨ ਹੀ ਆਪਾਂ, ਹਾਂਜੀ ਸਰ।
ਪਰਮਾਤਮਾ ਦਾ ਸ਼ੁਕਰ ਹੈ, ਜੋ ਅਸੀਂ ਮਿਹਨਤ ਕਰਦੇ ਹਾਂ, ਅਸੀਂ ਕੀ ਕਰਦੇ ਹਾਂ, ਜਦੋਂ ਇੱਥੋਂ ਅੰਬੈਸੀ ਵੱਲੋਂ ਵੈਰੀਫਿਕੇਸ਼ਨਸ ਉੱਥੇ ਜਾਂਦੀਆਂ, ਅਸੀਂ ਕਲੀਅਰ ਕਰਵਾਉਂਦੇ ਹਾਂ। ਸਾਡੇ ਵੱਲੋਂ ਹਰ ਐਫਰਟਸ ਕੀਤੇ ਜਾਂਦੇ ਨੇ ਤੁਹਾਨੂੰ ਤੁਹਾਡਾ ਸਕਸੈਸ ਤੱਕ ਪਹੁੰਚਾਉਣ ਲਈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਨਵੇਂ ਕੇਸ ਅਪਲਾਈ ਕਰਨਾ ਚਾਹੁੰਦੇ, ਕਿੱਦਾਂ ਲੱਗਿਆ, ਉਹਨਾਂ ਨੂੰ ਥੋੜਾ ਗਾਈਡ ਕਰ ਦਿਓ।
ਸਰ ਮੈਂ ਇਹੀ ਚਾਹੁੰਦਾ ਜੇਕਰ ਤੁਸੀਂ ਆਪਣਾ ਬਾਹਰ ਜਾਣਾ ਸੁਪਨਾ ਸਾਕਾਰ ਕਰਨਾ ਚਾਹੁੰਦੇ ਹੋ ਤਾਂ ਇੱਕ ਵਾਰ ਸੈਵਨ ਸੀਜ਼ ਇਮੀਗ੍ਰੇਸ਼ਨ ਜ਼ਰੂਰ ਵਿਜ਼ਿਟ ਕਰੋ। Preet Sekhon ਸਰ ਨਾਲ ਗੱਲ ਕਰੋ, ਬੈਠੋ ਆਰਾਮ ਨਾਲ, ਤੁਹਾਡਾ ਵੀਜ਼ਾ ਹੰਡਰਡ ਪਰਸੈਂਟ ਆਏਗਾ, ਮੈਂ ਗਰੰਟੀ ਦੇ ਸਕਦਾ ਸਰ ਇਸ ਚੀਜ਼ ਦੀ।
ਚਲੋ ਸ਼ੁਕਰ ਹੈ ਜੀ, ਅਸੀਂ ਇਹ ਚੀਜ਼ਾਂ ਨੂੰ ਦੁਆਵਾਂ ਦੀ ਤਰ੍ਹਾਂ ਲੈਂਦੇ ਹਾਂ। ਸਾਡੇ ਵਰਗਾ ਕੰਮ ਕੋਈ ਨਹੀਂ। ਮੈਂ ਪਹਿਲਾਂ ਵੀ ਕਹਿੰਦਾ ਹੁੰਦਾ, ਪੁੰਨ ਨਾਲੇ ਫਲੀਆਂ। ਅਸੀਂ ਪੈਸੇ ਵੀ ਕਮਾਉਂਦੇ ਆ ਤੇ ਨਾਲੇ ਇੱਕ ਬੱਚੇ ਦੀ ਲਾਈਫ ਵੀ ਬਣਾਉਂਦੇ ਆ, ਉਹਦੇ ਘਰ ਦੇ ਵਿੱਚ ਚੁੱਲ੍ਹਾ ਵੀ ਚੱਲਦਾ ਕਰਦੇ ਆ। ਕੱਲ ਨੂੰ ਇਹਨਾਂ ਨੇ ਮੈਰਿਜ ਕਰਾਉਣੀ ਆ, ਕੱਲ ਨੂੰ ਇਹਨਾਂ ਦੇ ਬੱਚੇ ਆ, ਉਹਨਾਂ ਤੱਕ ਵੀ ਸਾਡੀਆਂ ਉਹ ਦੁਆਵਾਂ ਚੱਲਦੀਆਂ ਰਹਿਣੀਆਂ, ਕਿਉਂਕਿ ਤੁਸੀਂ ਕਿਸੇ ਨੂੰ ਸਹੀ ਥਾਂ ਤੇ ਪਹੁੰਚਾਉਂਦੇ ਹੋ।
ਬਿਲਕੁਲ ਸਰ, ਬਿਲਕੁਲ।
ਇਹ ਬਹੁਤ ਵੱਡਾ ਕੰਮ ਆ। ਤੁਸੀਂ ਇੱਕ ਮਾਰਗਦਰਸ਼ਕ ਬਣਦੇ ਹੋ ਇਸ ਲਾਈਨ ਦੇ ਵਿੱਚ ਆ ਕੇ। ਕਈ ਬੱਚੇ ਰੁਲਦੇ ਨੇ ਘੱਟ ਪੈਸਿਆਂ ਦੇ ਵਿੱਚ। ਇੱਕ ਹੋਰ ਚੀਜ਼ ਕਲੀਅਰ ਕਰਨਾ ਚਾਹੁੰਦਾ, ਗੱਲ ਰਹਿ ਗਈ ਮੇਰਾ ਇੱਕ ਸਵਾਲ ਤੁਹਾਨੂੰ।
ਹਾਂਜੀ ਸਰ, ਹਾਂਜੀ
ਤੁਹਾਨੂੰ ਨਹੀਂ ਕਿਸੇ ਨੇ ਕਿਹਾ ਜੀ ਘੱਟ ਪੈਸਿਆਂ 'ਚ ਉਧਰੋਂ ਹੁੰਦਾ ਤੇ ਉਧਰੋਂ ਹੁੰਦਾ, ਕੀ ਹੁੰਦਾ?
ਸਰ, ਮੈਂ ਸੁਣਿਆ ਸੀਗਾ ਕਿਸੇ ਦੇ ਮੂੰਹੋਂ ਕਿ croatia ਦਾ ਵੀਜ਼ਾ ਸੇ, ਹਾਂਜੀ ਸਰ, ਪੰਜ ਸੱਤ ਲੱਖ ਦੇ ਵਿੱਚ ਲੱਗ ਜਾਂਦਾ ਹੈ, ਬਟ ਉਸ ਤੋਂ ਬਾਅਦ ਉਸ ਬੰਦੇ ਨੇ ਆਪ ਹੀ ਆਪਣੇ ਮੂੰਹੋਂ ਕਿਹਾ ਕਿ ਮੇਰੇ ਨਾਲ ਫਰਾਡ ਹੋ ਗਿਆ।
ਪੰਜ ਲੱਖ 'ਚ, ਸੱਤ ਲੱਖ 'ਚ। ਹੂੰ ਅੱਛਾ,
ਉਹ ਬੰਦੇ ਨੇ ਆਪ ਹੀ ਕਿਹਾ ਆਪਣੇ ਮੂੰਹ ਕਿ ਸਰ ਮੇਰੇ ਪੈਸੇ ਡੁੱਬ ਗਏ।
ਮੇਰੇ ਕੋਲ ਵੀ ਕਈ ਇਦਾਂ ਆਉਂਦੇ ਆ, ਸਾਲ ਪਹਿਲਾਂ ਮੇਰੇ ਤੋਂ ਪੁੱਛਿਆ ਹੁੰਦਾ, ਮੁੜ ਕੇ ਧੱਕੇ ਧੁੱਕੇ ਖਾ ਕੇ, ਰਿਫਿਊਜ਼ਲਾਂ ਲੈ ਕੇ, ਪੈਸੇ ਖਰਾਬ ਕਰਕੇ, ਦੋ ਦੋ ਲੱਖ ਰੁਪਏ ਖਰਾਬ ਕਰਕੇ ਫਿਰ ਮੇਰੇ ਕੋਲ ਆਉਂਦੇ ਆ।
ਹਾਂਜੀ ਸਰ।
ਉਦੋਂ ਤੱਕ ਸਾਰਾ ਘਰ ਖਰਾਬ ਹੋ ਗਿਆ ਹੁੰਦਾ, ਫਿਰ ਯਕੀਨ ਵੀ ਨਹੀਂ ਕਰ ਹੁੰਦਾ ਨਾ।
ਬਿਲਕੁਲ ਸਰ, ਬਿਲਕੁਲ। ਕਾਫੀ ਨਹੀਂ ਸਰ, ਬਿਲਕੁਲ ਵੀ ਨਹੀਂ। ਮੇਰੇ ਨਾਲ ਸਾਰੇ ਮਾਰਕੀਟ ਵਿੱਚ ਚੋਰ ਹੀ ਬੈਠੇ ਨੇ, ਇੱਦਾਂ ਲੱਗਦਾ ਸਰ ਜਦੋਂ ਪੈਸੇ ਖਰਾਬ ਹੋ ਜਾਣ ਕੁਛ।
ਹੂੰ ਹੂੰ ਤੁਹਾਡਾ ਤਾਂ ਨਹੀਂ ਕਿਤੇ ਹੋਇਆ? ਵੈਸੇ ਤਾਂ ਐਕਚੁਅਲੀ ਮੈਂ ਤੁਹਾਨੂੰ ਦੱਸ ਦੇਣਾ ਕਿ ਗ੍ਰੈਜੂਏਸ਼ਨ ਇਹਦੀ ਕੀਤੀ ਹੋਈ ਆ, ਸਿਆਣਾ ਵਾ, ਆਈਲੈਟਸ ਕੀਤੀ ਹੋਈ ਆ, ਸਾਰਾ ਕੁਝ ਕੀਤਾ ਹੋਇਆ, ਪਰ ਇਹਨੇ ਚੂਜ਼ ਕੀਤਾ ਪੂਰਾ ਸੋਚ ਸਮਝ ਕੇ।
ਹਾਂਜੀ ਸਰ, ਮੈਨੂੰ ਟਾਈਮ ਲੱਗਾ ਸਰ ਵੀ ਮੈਂ ਕੰਸਲਟੈਂਟ ਕਿਹੜਾ ਚੂਜ਼ ਕਰਾਂ।
ਸਮਝਦਾਰ ਬੰਦੇ ਨੂੰ ਕੋਈ ਬੇਵਕੂਫ ਨਹੀਂ ਬਣਾ ਸਕਦਾ।
ਬਿਲਕੁਲ ਸਰ।
ਜਿਹੜਾ ਬੰਦਾ ਪੜ੍ਹਿਆ ਲਿਖਿਆ ਉਹਨੂੰ ਬੇਵਕੂਫ ਬਣਾਉਣਾ ਬਹੁਤ ਔਖਾ ਵਾ। ਸੋ ਇਨਫੋਰਮੇਸ਼ਨ ਜਿਵੇਂ ਤੁਸੀਂ YouTube ਤੋਂ ਸਰਚ ਕੀਤਾ, ਆਪਣੇ ਸਰਕਲ ਤੋਂ, ਅਗਸਤ ਤੋਂ ਲੈ ਕੇ ਫਰਵਰੀ ਤੱਕ ਇਹਨਾਂ ਨੇ ਪੂਰੀ ਸਟੱਡੀ।
ਬਿਲਕੁਲ ਸਰ, ਹਾਂਜੀ। ਮੈਂ ਸਰ ਤੁਹਾਡੀਆਂ ਵੀ ਗੱਲਾਂ ਬੜੀ ਗੌਰ ਨਾਲ ਸੁਣਿਆ, ਤੁਸੀਂ ਬਿਲਕੁਲ ਸਹੀ ਦੱਸਿਆ ਕਿ ਇੱਦਾਂ ਇੱਦਾਂ ਚੱਲ ਰਿਹਾ, ਤੁਸੀਂ ਸਕੈਮ 'ਚ ਨਾ ਆਓ, ਕਿ ਫਰਾਡ ਹੋ ਰਿਹਾ, ਤੁਸੀਂ ਅਗਰ ਘੱਟ ਰੇਟ ਦੇ ਵਿੱਚ ਫਸੋਗੇ ਤਾਂ ਹੰਡਰਡ ਪਰਸੈਂਟ ਫਰਾਡ ਹੋਣ ਦੇ ਹੀ ਚਾਂਸਸ ਨੇ।
ਹੂੰ ਬਿਲਕੁਲ। ਸੋ ਸਾਰਿਆਂ ਨੂੰ ਬੇਨਤੀ ਹੈ, ਤੁਸੀਂ ਵੀ ਆਪਣਾ ਫਿਊਚਰ ਜੇ ਬਣਾਉਣਾ ਚਾਹੁੰਦੇ ਹੋ, ਇੱਕ ਵਾਰ ਹਰਵਿੰਦਰ ਦੀ ਤਰ੍ਹਾਂ ਤੁਸੀਂ ਵੀ ਸੋਚ ਤੋਂ, ਆਪਣੀ ਸਮਝ ਤੋਂ ਕੰਮ ਲੈ ਕੇ ਸੈਵਨ ਸੀਜ਼ ਆ ਕੇ ਜ਼ਰੂਰ ਵਿਜ਼ਿਟ ਕਰੋ।
ਬਿਲਕੁਲ ਸਰ।
ਹੋਰ ਜੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਸਰ, ਮੈਂ ਇਹ ਚਾਹੁੰਦਾ ਕਿ ਇੱਕ ਵਾਰ ਜ਼ਰੂਰ ਆਉਣਾ ਚਾਹੁੰਦਾ, ਪ੍ਰੀਤ ਸਰ ਨੂੰ ਮਿਲ ਕੇ ਦੇਖੋ, ਬਹੁਤ ਵਧੀਆ ਬੰਦੇ ਨੇ ਤੇ ਗਾਈਡ ਬਹੁਤ ਵਧੀਆ ਕਰਦੇ, ਪੂਰੀ ਟੀਮ ਹੀ ਬਹੁਤ ਜ਼ਿਆਦਾ ਹੈਲਪਫੁਲ ਆ। ਪੂਜਾ ਮੈਡਮ ਹੋ ਗਏ, ਦੀਪਕ ਸਰ ਹੋ ਗਏ, ਬਹੁਤ ਜ਼ਿਆਦਾ ਹੈਲਪ ਕੀਤੀ।
ਸ਼ੁਕਰ ਆ ਮਹਾਰਾਜ ਦਾ, ਇਹ ਚੀਜ਼ਾਂ ਨੂੰ ਹਰ ਇੱਕ ਬੰਦਾ ਤਰਸਦਾ। ਤੁਸੀਂ ਇਸ ਚੀਜ਼ ਦੇ ਲਈ ਸਾਡਾ ਦਿਲ ਬੜਾ ਖੁਸ਼ ਹੁੰਦਾ ਜਦੋਂ ਸਾਨੂੰ ਇਹ ਚੀਜ਼ਾਂ ਸੁਣਨ ਨੂੰ ਮਿਲਦੀਆਂ। ਪੈਸਾ ਤਾਂ ਕਹਿੰਦੇ ਵੀ ਤੁਸੀਂ ਸਮਝਦੇ ਹੋ ਵੀ ਹਰ ਕੋਈ ਕਮਾ ਲੈਂਦਾ, ਠੀਕ ਹੈ ਨਾ, ਹਰ ਤਰੀਕੇ ਨਾਲ ਕਮਾ ਲੈਂਦਾ, ਪਰ ਆਹ ਵਰਡਸ ਸੁਣਨੇ, ਇਹਦੇ ਲਈ ਆਪਾਂ ਮਿਹਨਤ ਕਰਦੇ ਹਾਂ।
ਬਿਲਕੁਲ ਸਰ।
ਜੇ ਤੁਸੀਂ ਵੀ ਆਪਣਾ ਫਿਊਚਰ ਬਣਾਉਣਾ ਚਾਹੁੰਦੇ ਹੋ, ਅੱਜ ਹੀ ਸੈਵਨ ਸੀਜ਼ ਵਿਜ਼ਿਟ ਕਰੋ, ਆਪਣੇ ਡਾਕੂਮੈਂਟ ਲੈ ਕੇ ਜਾਂ ਆਪਣੀ ਫੈਮਿਲੀ ਦੇ ਨਾਲ ਆ ਕੇ ਤੁਸੀਂ ਆਪਣਾ ਵੀਜ਼ਾ ਲਓ। ਧੰਨਵਾਦ।